3 ਦਿਨ ਹੋ ਗਏ ਸਾਨੂੰ ਰੋਜ਼ ਲੱਭਦਿਆਂ ਨੂੰ, ਨਹੀਂ ਲੱਭੀ।
ਹਾਂਜੀ।
ਤੇ ਇਹ ਅੱਜ ਹੇਠਾਂ ਜਾ ਕੇ ਬੰਦੇ ਬੇੜੀ 'ਚ ਜਾਣ ਡਿਆ ਸੀ, ਉਹਨੇ ਵੇਖੀ ਲਾਸ਼ ਤੁਹਾਡੀ ਰੁੜਦੀ ਹੁੰਦੀ, ਵੇਖ ਲਓ ਤੁਹਾਡੀ ਤੇ ਨਹੀਂ। ਅਸੀਂ ਵੇਖੀ, ਸਾਡੀ ਲਾਸ਼ ਨਿਕਲੀ।
ਠੀਕ ਹੈ ਜੀ।
ਤੇ ਮਿਹਰਬਾਨੀ ਇਹ ਕ੍ਰੈਸ਼ਰਾਂ ਵਾਲਿਆਂ ਦੀ ਹੈ ਸਾਰੀ।
ਅੱਛਾ ਜੀ।
ਇਹਨਾਂ ਟੋਏ ਮਾਰੇ, ਸਭ ਮੇਰਾ ਪੁੱਤ ਤੁਰ ਗਿਆ ਜੋ ਉਹਨਾਂ ਟੋਇਆਂ 'ਚ, ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਇਹ ਮਿਹਰਬਾਨੀ ਕਰਕੇ ਮਾਈਨਿੰਗ ਤੇ ਰੁਕੀ ਲਾਈ ਜਾਏ। ਇੱਥੇ ਖੱਡ ਵੀ ਹੈ ਨਹੀਂ ਸਾਡੇ ਪਿੰਡ।
ਠੀਕ ਹੈ।
ਸਾਡੇ ਕ੍ਰੈਸ਼ਰ ਸਾਡੇ ਤੇ 24 ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ, ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਵੀ ਕਿੱਦਾਂ ਪੁੱਟਦੇ ਹੋ ਤੁਸੀਂ, ਸਾਡਾ ਜੀ ਪਿੰਡ ਦਾ ਲਿਆ। ਇਹ ਰਾਤ ਚੋਰੀ ਪੁੱਟਦੇ ਨੇ, ਸਾਨੂੰ ਕੀ ਪਤਾ ਲੱਗਿਆ ਵੀ ਕਿੱਥੇ ਪੁੱਟ ਕੇ ਲੈ ਗਏ ਨੇ, ਕਿੱਥੋਂ ਨਹੀਂ। ਅਸੀਂ ਸਾਡਾ ਲਾਂਘਾ ਵੀ ਖਰਾਬ ਕਰਤਾ ਇਹਨਾਂ। ਇਹ ਤੇ ਅਸੀਂ ਬੀਤਨੀ ਆ, ਇਹੋ ਹੀ ਸਾਰੇ ਪਿੰਡ ਨੂੰ ਅਪੀਲ ਮੈਂ ਕਰਨਾ, ਪਰ ਸਾਰੇ ਇੱਕ ਮੁੱਠ ਹੋ ਕੇ ਅਸੀਂ ਕ੍ਰੈਸ਼ਰ ਨਾ ਚੱਲਣ ਦਈਏ ਇਹਨਾਂ ਦੇ।
ਜੀ, ਜੀ।
ਤਗੜੇ ਹੋ ਕੇ। ਤੇ ਕੁਝ ਨਹੀਂ, ਅੱਜ ਇਹ ਨੁਕਸਾਨ ਹੋਇਆ, ਕੱਲ੍ਹ ਹੋਰ ਵੀ ਕਿਸੇ ਦਾ ਹੋ ਸਕਦਾ।
ਜੀ, ਜੀ।
ਜੀ, ਕੋਈ ਬੰਬ ਬਾਹਰੋਂ ਵੀ ਆ ਸਕਦਾ, ਕੋਈ ਰੁੜ ਕੇ ਆ ਜਾਂਦਾ, ਕੋਈ ਡੁੱਬ ਕੇ ਜਾਂਦਾ, ਤੇ ਫਿਰ ਧੁੱਸੀ ਬੰਨ੍ਹ ਨੂੰ ਵੀ ਖਤਰਾ ਹੋਏਗਾ ਜੇ ਪੁੱਟੀ ਜਾਣਗੇ ਤੇ।
ਜੀ, ਜੀ, ਜੀ।
ਇਹ ਤਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਸਾਡੇ ਨਾਲ ਆ।
ਹਾਂਜੀ।
ਸਾਰੇ ਇਲਾਕੇ ਨਾਲ ਰਲ ਕੇ ਤੇ ਅਸੀਂ ਇਹ ਕ੍ਰੈਸ਼ਰ ਨਹੀਂ ਚੱਲਣ ਦੇਣਾ। ਇਹਦਾ ਇੱਕੋ ਕਾਕਾ ਹੈ, ਗੁੱਡੀ।
ਗੁੱਡੀ ਹੈ।
ਦੋਵੇਂ ਜੀ ਤੇ ਤੀਜੀ ਗੁੱਡੀ।
ਠੀਕ ਹੈ, ਠੀਕ ਹੈ।
ਤੇ ਬਾਕੀ ਮਾਈ ਬੁੱਢਾ ਅਸੀਂ ਆ।
ਠੀਕ ਹੈ।
ਬਾਕੀ ਪਰਿਵਾਰ ਆਪੋ ਆਪਣੇ ਘਰੀਂ ਨੇ, ਉਹ ਤੁਹਾਨੂੰ ਪਤਾ ਹੀ ਸਾਰਾ।
ਠੀਕ ਹੈ।
ਕੀ ਕਹਿਣਾ ਵੀ ਸਾਡੀ ਇੱਧਰ ਬਾਤ ਹੀ ਨਹੀਂ ਗਈ ਪੁੱਛੇ ਪ੍ਰਸ਼ਾਸਨ ਤੋਂ। ਹਾਂ, ਵੀਡੀਓ ਪਾਤੀ, ਸਾਰੇ ਪਾਤੇ, ਪੁਲਿਸ ਥਾਣੇ ਵੀ ਦਰਖਾਸਤ ਦੇ ਦਿੱਤੀ, ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ, ਨਾ ਲੈਣੀ ਨਾ ਦੇਣੀ। ਅਸੀਂ ਆਪਣੇ ਮੌਜੂਦ ਨਾਲ ਹੀ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਹਾਂ ਤੇ ਸੰਗਤ ਦੇ ਸੰਯੋਗ ਨਾਲ ਲੱਭ ਗਿਆ ਤੇ ਅੱਜ ਤਿੰਨ ਦੇ ਤੀਜੇ ਦਿਨ ਲੱਭ ਗਿਆ। ਵੀ ਇਹੋ ਹੀ ਅਸੀਂ ਅਪੀਲ ਕਰਦੇ ਹਾਂ ਵੀ ਮਾਈਨਿੰਗ ਨਹੀਂ ਹੋਣੀ ਚਾਹੀਦੀ, ਵੀ ਲੋਕਾਂ ਦਾ ਨੁਕਸਾਨ ਨਾ ਅਗਾਂਹ ਹੋਏ। ਚਲੋ ਸਾਡਾ ਤੇ ਹੋ ਗਿਆ, ਅਸੀਂ ਝੱਲ ਲਿਆ।
ਦੇਖੋ ਜੀ, ਜਿਸ ਤਰ੍ਹਾਂ ਗੁਰਬਾਣੀ ਦੀ ਤੁਕ ਆ ਜੀ, ਮੰਡਲ ਮਹਿ ਆਏ ਮਰਨ ਲਿਖਾਏ। ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਿਖਾਉਂਦਾ, ਉਹਦੇ ਆਧਾਰ 'ਤੇ ਹੀ ਦੁਨੀਆ 'ਤੇ ਆਉਂਦਾ। ਪਰ ਜੋ ਇਹ ਘਾਟਾ ਅੱਜ ਹੋਇਆ, ਜੋ ਇਸ ਪਰਿਵਾਰ, ਪੀੜਤ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਇਹ ਆਪਣੇ ਲਾਗੇ ਲਾਗੇ ਸਾਕ ਸੰਬੰਧੀ ਆਏ ਨੇ, ਇਹ ਦੁੱਖ ਤਾਂ ਵੰਡਣ ਯੋਗ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਤੇ ਇਹਨਾਂ ਪਰਿਵਾਰ ਦਾ ਕਹਿਣਾ ਇਹ ਹੈ ਵੀ 15-16 ਸਾਲ ਤੋਂ ਹੀ ਲਗਾਤਾਰ ਉੱਧਰ ਜਾ ਰਹੇ ਸੀਗੇ, ਆਪਣੀ ਪੈਲੀ ਦੇ ਵਿੱਚ ਡੇਲੀ ਜਾਂਦੇ ਸੀਗੇ। ਔਰ ਇਹ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰਾਂ ਤਾਂ ਬਹੁਤ ਗੁਹਾਰ ਲਾ ਰਹੀਆਂ ਵੀ ਅਸੀਂ ਮਾਈਨਿੰਗ 'ਤੇ ਬਹੁਤ ਸਖਤੀ ਕੀਤੀ ਹੈ। ਰਾਤ ਕਿਤੇ ਉਹਨਾਂ ਨੇ ਕਿਤੇ ਤੇ ਟੋਇਆ ਮਾਰਿਆ 20 ਤੋਂ 25 ਫੁੱਟ ਡੂੰਘਾ, ਉਹਦੇ ਵਿੱਚ ਇਹ ਵੀਰ ਦੇ ਕਿਤੇ ਪੈਰ ਪੈ ਗਿਆ, ਨਹੀਂ ਉੱਠ ਸਕਿਆ। ਤੇ ਅੱਜ ਇਹ ਤੀਜੇ ਦਿਨ ਜੋ ਲਾਸ਼ ਤੈਰੀ ਹੈ ਤੇ ਉਹਦੇ 'ਤੇ ਹੋਇਆ। ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਡਕੈਤੀ ਹੋ ਰਹੀ ਹੈ ਮਾਈਨਿੰਗ ਦੇ ਨਾਂ 'ਤੇ, ਇਹ 'ਤੇ ਰੋਕਥਾਮ ਪਾਈ ਜਾਏ। ਔਰ ਇਹ ਪਰਿਵਾਰ ਜੋ ਅੱਜ ਇਹ ਸਦਮੇ 'ਚ ਹੈ, ਇਹਨਾਂ ਦਾ ਇਹ ਤੇ ਪਰਿਵਾਰ ਪੈ ਗਿਆ ਸਦਮੇ 'ਚ, ਅੱਗੇ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਸਾਡੇ ਵੀਰ ਭਰਾ ਦੀ ਇੱਥੇ ਕੋਈ ਜਾਨ ਜਾ ਸਕਦੀ।
ਮੈਂ ਇਸ ਸਮੇਂ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਬੈਠੇ ਹਾਂ।
ਪਰ ਇਹ ਮਾਈਨਿੰਗ ਜਿਹੜੀ ਆ, ਇਹ ਰੌਲਾ ਸਰਕਾਰਾਂ ਵੀ ਬੜਾ ਪਾ ਰਹੀਆਂ, ਪਰ ਇਹਦੇ 'ਤੇ ਕੋਈ ਕੰਟਰੋਲ ਨਹੀਂ ਕਰ ਰਹੇ। ਪਤਾ ਨਹੀਂ ਇੰਨੇ ਅਫਸਰਸ਼ਾਹੀ ਸਭ ਕੁਝ ਇਹਨਾਂ ਦੇ ਕੋਲ ਆ, ਪਰ ਕਿਉਂ ਇਹਦੇ ਉੱਤੇ ਇਹਨਾਂ ਕੋਲ ਨਕੇਲ ਨਹੀਂ ਪਾਈ ਜਾ ਰਹੀ? ਵੀ ਜੇ ਇੱਥੇ ਕਹਿੰਦੇ ਖੱਡ ਵੀ ਮਨਜ਼ੂਰ ਨਹੀਂ ਗੀ, ਜੇ ਖੱਡ ਮਨਜ਼ੂਰ ਨਹੀਂ ਫਿਰ ਮਾਈਨਿੰਗ ਕਿਉਂ ਕਰਨ ਦਿੱਤੀ ਗਈ ਇੱਥੇ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਇੱਥੇ। ਹੁਣ ਇਸ ਪਰਿਵਾਰ ਦਾ ਘਾਟਾ ਕੌਣ ਪੂਰਾ ਕਰੇਗਾ?
ਜੀ ਜੀ।
ਮੈਂ ਤੇ ਸਰਕਾਰ ਦੇ ਕੋਲੋਂ ਮੰਗ ਕਰਦਾ ਵੀ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਏ ਵੀ ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਕੀਤੀ। ਇਹਨਾਂ ਨੂੰ 15-16 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਇਹ ਆਮ ਤੌਰ ਦੇ ਉੱਤੇ ਪਾਰ ਦਰਿਆ ਕਰਦੇ ਆ, ਪਰ ਉਹਨਾਂ ਨੂੰ ਹੁਣ ਇਸ ਬਾਰੇ ਨਹੀਂ ਗਿਆ ਵੀ ਕਿਤੇ ਰਾਤ ਨੂੰ ਹਨੇਰੇ ਵਿੱਚ ਪੁੱਟਿਆ ਗਿਆ ਇੱਥੋਂ, ਵੀ ਖੂਹ ਜ਼ਿਆਦਾ ਪੈ ਗਿਆ, ਉਹਦੇ ਵਿੱਚ ਪੈਣ ਕਰਕੇ ਤੇ ਉਹਦੀ ਮੌਤ ਹੋ ਗਈ, ਮੁੰਡਾ ਹੋ ਗਿਆ।
ਜੀ।
ਮੈਂ ਤੇ ਸਮਝਦਾ ਬੜੀ ਮਾੜੀ ਗੱਲ ਹੋਇਆ ਜੀ ਪ੍ਰਸ਼ਾਸਨ ਵਾਸਤੇ। ਇੰਨੇ ਦੁੱਖ ਦੀ ਘੜੀ ਵਿੱਚ ਤੇ ਉਹਨਾਂ ਦਾ ਆਣ ਕੇ ਇੱਥੇ ਖਲੋਣਾ ਬਣਦਾ ਸੀ। ਚਲੋ ਜਦੋਂ ਕੋਈ ਡੁੱਬ ਗਿਆ, ਮੌਤ ਹੋ ਗਈ, ਉਹਨੂੰ ਵਾਪਸ ਤੇ ਕੋਈ ਨਹੀਂ ਲਿਆ ਸਕਦਾ, ਪਰ ਘੱਟ ਤੋਂ ਘੱਟ ਪਰਿਵਾਰ ਦੇ ਨਾਲ ਦੁੱਖ ਵਿੱਚ ਆਣ ਕੇ ਖੜਨਾ ਤੇ ਉਹਨਾਂ ਦਾ ਫਰਜ਼ ਬਣਦਾ ਵੀ ਇਹ ਤੇ ਫਿਰ ਪ੍ਰਸ਼ਾਸਨ ਦੀ ਨਲਾਇਕੀ ਆ। ਸਾਡੇ ਹਲਕੇ ਦੇ ਜਿਹੜੇ ਮੋਹਤਬਾਰ, ਉਹਨਾਂ ਨੂੰ ਵੀ ਆਉਣਾ ਚਾਹੀਦਾ ਇੱਥੇ ਪਹਿਲਾਂ। ਕੋਈ ਪਹੁੰਚਿਆ ਹੀ ਨਹੀਂ ਅੱਜ ਤੱਕ, ਇੱਥੇ ਆਇਆ ਹੀ ਨਹੀਂ।